ਦੋਸਤੋ, ਮੈਂ ਅੱਜ ਤੁਹਾਡੇ ਪ੍ਰੈਸ ਦੇ ਰਾਹੀਂ ਇੱਕ ਸਰਕਾਰ ਨੂੰ ਸਵਾਲ ਕਰਨਾ ਚਾਹੁੰਦਾ, ਪੰਜਾਬ ਸਰਕਾਰ ਨੂੰ। ਆ ਪਿਛਲੇ ਦਿਨੀ ਮੈਂ ਦੇਖ ਰਿਹਾ ਕਿਤੇ ਪੀਲਾ ਪੰਜਾ ਚੱਲ ਰਿਹਾ ਹੈ, ਕਿਤੇ ਪੁਲਿਸ ਫੋਰਸ ਪਿੰਡਾਂ ਦੇ ਪਿੰਡਾਂ ਨੂੰ ਘੇਰ ਕੇ ਨਸ਼ਿਆਂ ਦੇ ਵਿਰੁੱਧ ਕਹਿੰਦੇ ਜੀ ਅਸੀਂ ਮੁਹਿੰਮ ਚਲਾਈ ਹੋਈ ਹੈ। ਇਹ ਕੋਰਾ ਡਰਾਮਾ ਹੈ, ਕੋਰਾ ਡਰਾਮਾ ਹੈ। ਮੈਂ ਸਰਹੰਦ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਔਰ ਤੁਸੀਂ ਇਹਦੇ ਬਾਰੇ ਭਲੀ ਭਾਂਤ ਜਾਣਦੇ ਹੋ ਕਿ ਛੋਟੇ ਜਿਹੇ ਕਿਸੇ ਬੱਚੇ ਨੂੰ ਵੀ ਪੁੱਛ ਲਓ ਵੀ ਨਸ਼ਾ ਕਿੱਥੇ ਵਿਕਦਾ। ਜਦ ਤੁਸੀਂ ਤੁਹਾਨੂੰ ਪਤਾ ਵੀ ਉੱਥੇ ਨਸ਼ਾ ਵਿਕਦਾ ਹੈ, ਇਹ ਖਾਲੀ ਡਰਾਮੇਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ। ਪਿੰਡਾਂ ਨੂੰ ਘੇਰ ਕੇ ਉਹਦੀ ਤਲਾਸ਼ੀ ਦੀ ਮੁਹਿੰਮ ਡਰਾਮਾ ਕਰਨ ਨਾਲ ਕੋਈ ਨਸ਼ੇ ਤੇ ਠੱਲ ਨਹੀਂ ਪਾਈ ਜਾ ਸਕਦੀ। ਤੁਸੀਂ ਫੜੋ ਚੋਰ ਦੀ ਮਾਂ ਨੂੰ ਤਾਂ ਕਿ ਹੋਰ ਚੋਰ ਨਾ ਜੰਮ ਦੇਵੇ। ਆਮ ਸਿਆਣੇ ਕਹਾਵਤ ਕਹਿੰਦੇ ਹੁੰਦੇ ਸੀ ਵੀ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਜੇ ਨਸ਼ੇ ਤੇ ਠੱਲ ਪਾਉਣੀ ਹੈ ਤਾਂ ਜਿੱਥੋਂ ਨਸ਼ੇ ਦੀ ਖੇਪ ਆਉਂਦੀ ਹੈ, ਜਿੱਥੋਂ ਚਾਲੂ ਹੁੰਦਾ ਕੰਮ, ਜਦੋਂ ਤੁਸੀਂ ਕਿਸੇ ਅਮਲੀ ਨੂੰ, ਕਿਸੇ ਨੂੰ ਨਸ਼ੇੜੀ ਨੂੰ ਫੜਦੇ ਹੋ, ਉਹਨੂੰ ਪੁੱਛੋ ਤੂੰ ਨਸ਼ਾ ਕਿੱਥੋਂ ਲੈ ਕੇ ਆਉਣਾ, ਫਿਰ ਉੱਤੇ ਜਾਓ ਵੀ ਤੂੰ ਤੇਰੇ ਕੋਲੇ ਜਿਹੜਾ ਹੈ ਆਉਂਦੀ ਹੈ ਡਿਲੀਵਰੀ ਕਿੱਥੋਂ ਆਉਂਦੀ ਹੈ। ਇਹ ਤਾਂ ਬਹੁਤ ਵੱਡੇ ਵੱਡੇ ਮਗਰਮੱਛ ਨੇ ਜਿਨ੍ਹਾਂ ਵਾਲੇ ਪਾਸੇ ਅਫਸਰ ਤਬਕਾ ਜਾਂਦਾ ਹੀ ਹੈ ਨਹੀਂ। ਔਰ ਉਹ ਮੈਂ ਦੇਖ ਰਿਹਾ ਸੀ ਪਿੱਛੇ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਘਰ ਢਾਇਆ ਜਾ ਰਿਹਾ ਤੇ ਰੌਲਾ ਪਾ ਰਹੀ ਹੈ ਕੁੜੀ ਵੀ ਸਾਡਾ ਤਾਂ ਸਾਰਾ ਪਿੰਡ ਹੀ ਨਸ਼ਾ ਵੇਚਦਾ, ਸਾਡਾ ਹੀ ਮਕਾਨ ਕਿਉਂ ਢਾਇਆ ਜਾ ਰਿਹਾ। ਜਦ ਉਹ ਸ਼ਰੇਆਮ ਕਹਿ ਰਹੀ ਹੈ ਕਿ ਸਾਰਾ ਪਿੰਡ ਨਸ਼ਾ ਵੇਚਦਾ ਹੈ, ਇਹਦੇ ਨਾਲੋਂ ਵੱਡਾ ਹੋਰ ਕੀ ਪ੍ਰੂਫ ਹੋਊਗਾ ਤੁਹਾਡੇ ਕੋਲ? ਕਿੱਥੋਂ ਤੋਂ ਇੱਕ ਬੰਦੇ ਨੂੰ ਫੜਨ ਨਾਲ ਤਾਂ ਇੱਕ ਠੱਲ ਨਹੀਂ ਪੈਣੀ। ਤੁਸੀਂ ਸਾਰੇ ਜਦ ਐਡੀ ਫੋਰਸ ਜਾਂਦੀ ਹੈ, ਉਹ ਪਹਿਲੇ ਇੱਥੇ ਹੁਣ ਸਾਡੇ ਤਰਖਾਣ ਮਾਜਰੇ ਰੇਡ ਹੋਈ, ਉਹਨਾਂ ਨੂੰ ਪਹਿਲੇ ਇਤਲਾਹ ਪਹੁੰਚ ਜਾਂਦੀ ਹੈ, ਭੱਜ ਗਏ ਸਾਰੇ। ਨਸ਼ਾ ਕਿੱਥੇ ਜਿੱਥੇ ਹੈ ਫੜੇ ਹੀ ਨਹੀਂ ਗਿਆ। ਹਰ ਬੰਦੇ ਨੂੰ ਪਤਾ ਵੀ ਉੱਥੇ ਨਸ਼ਾ ਵਿਕਦਾ।
ਪਰ ਕੋਈ ਨਹੀਂ ਮਸਲਾ ਹੱਲ ਹੁੰਦਾ। ਛੋਟੇ ਛੋਟੇ ਜਿੱਦਾਂ ਕੋਈ ਬੰਦਾ ਕੋਈ ਬੀੜੀ ਪੀਂਦਾ, ਉਹਨੂੰ ਫੜ ਲਿਆ। ਉਹ ਜਿੱਥੇ ਜਿਹੜੀ ਬੀੜੀਆਂ ਦੀ ਫੈਕਟਰੀ ਆ ਉਹਨੂੰ ਫੜੋ। ਜਿਹੜੀ ਕੋਈ ਜਿਹੜੀ ਕੋਈ ਜਿੱਥੋਂ ਸਿੰਥੈਟਿਕ ਨਸ਼ਾ ਆਉਂਦਾ ਹੈ, ਜਿੱਥੇ ਉਹ ਬਣਦਾ ਹੈ, ਉਹਨੂੰ ਫੜੋ, ਤਾਂ ਜਾ ਕੇ ਇਹ ਠੱਲ ਪੈਣੀ ਹੈ। ਇਹ ਬਹੁਤ ਵੱਡਾ ਇਹਦੇ ਪਿੱਛੇ ਇੱਕ ਰੈਕਟ ਹੈ, ਬਹੁਤ ਵੱਡਾ ਰੈਕਟ ਹੈ। ਦੇਖੋ ਨਾ, ਪਿੱਛੇ ਜਦੋਂ ਇੱਕ ਕਾਂਡ ਹੋਇਆ, ਮੈਂ ਕਿਸੇ ਲੀਡਰਾਂ ਦਾ ਜਾਂ ਅਫਸਰਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਇੱਥੇ, ਐਡੀ ਬੜਾ ਰੌਲਾ ਪਿਆ, ਪਰ ਕਾਰਵਾਈ ਫਿਰ ਜ਼ੀਰੋ। ਔਰ ਜਿਹੜੇ ਬੰਦੇ ਤੁਸੀਂ ਫੜ ਕੇ ਲਿਆ, ਉਹਨਾਂ ਦੇ ਜ਼ਮਾਨਤਾਂ ਹੋ ਜਾਂਦੀਆਂ ਨੇ। ਜੇ ਤੁਸੀਂ ਸੱਚੇ ਮਨੋਂ ਅਫਸਰ ਤਬਕਾ, ਕਿਉਂਕਿ ਜਿਹੜੀ ਸਾਡੀ ਪ੍ਰਸ਼ਾਸਨ ਹੈ, ਪ੍ਰਸ਼ਾਸਨ ਤੋਂ ਬਿਨਾ ਕੋਈ ਵੀ ਸਰਕਾਰ ਆਈ ਜਾਵੇ ਕੁਝ ਨਹੀਂ ਕਿਸੇ ਤੋਂ ਹੋਣਾ। ਜਿੰਨਾ ਚਿਰ ਪ੍ਰਸ਼ਾਸਨ ਤੇ ਤੁਸੀਂ ਚੰਗੀ ਤਰ੍ਹਾਂ ਤੁਹਾਡਾ ਕੰਟਰੋਲ ਨਹੀਂ ਹੋਊਗਾ, ਓਨਾ ਚਿਰ ਨਸ਼ੇ ਤੇ ਕਦੇ ਵੀ ਕੰਟਰੋਲ ਨਹੀਂ ਕੀਤਾ ਜਾ ਸਕਦਾ। ਗ੍ਰਹਿ ਮੰਤਰਾਲਾ ਹੋਵੇ, ਮੁੱਖ ਮੰਤਰੀ ਕੋਲ ਖੁਦ। ਅੱਜ ਥਾਣੇ ਵਿਕ ਰਹੇ ਨੇ, ਅੱਜ ਥਾਣੇ ਵਿਕ ਰਹੇ ਨੇ। ਜਿਹੜੇ ਕਹਿੰਦੇ ਸੀ ਅਸੀਂ, ਇਹ ਝਾੜੂ ਦੀ ਸਰਕਾਰ ਕਹਿੰਦੀ ਸੀ ਹਫ਼ਤੇ ਦਸ ਦਿਨਾਂ ਵਿੱਚ ਅਸੀਂ ਨਸ਼ੇ ਤੇ ਕੰਟਰੋਲ ਕਰ ਲਵਾਂਗੇ, ਅੱਜ ਤਿੰਨ ਸਾਲ ਤੋਂ ਉੱਪਰ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਤਿੰਨ ਸਾਲ ਤੋਂ ਉੱਪਰ। ਇਹ ਸਿਰਫ ਲੋਕਾਂ ਦੇ ਹੰਝੂ, ਲੋਕਾਂ ਦੇ ਮੂੰਹ ਤੋਂ ਮਿੱਟੀ ਝਾੜਨ ਵਾਲਾ ਕੰਮ ਹੈ, ਜਿਵੇਂ ਕਹਿੰਦੇ ਸ਼ਲਗਮਾਂ ਤੋਂ ਮਿੱਟੀ ਝਾੜੀ ਦੀ ਹੈ, ਕਿਉਂਕਿ ਸ਼ਲਗਮ ਨੂੰ ਜੋ ਪੱਟਦੇ ਨੂੰ ਮਿੱਟੀ ਲੱਗੀ ਹੁੰਦੀ, ਨੂੰ ਝਾੜ ਕੇ ਦਿਖਾਤਾ ਵੀ ਸ਼ਲਗਮ ਬੜਾ ਸਾਫ਼ ਤੇ ਸੁਥਰਾ ਹੈ। ਉਹੀ ਤਰੀਕਾ ਵੀ ਲੋਕਾਂ ਦੇ, ਕਿਉਂਕਿ ਪੰਜਾਬ ਦੀ ਜਿਹੜੀ ਹੱਸਦੀ ਵਸਦੀ ਲੋਕਾਂ 'ਚ ਇੱਕ ਤਸਵੀਰ ਸੀਗੀ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਦੀ ਇੱਕ ਤਸਵੀਰ ਹੁੰਦੀ ਸੀ। ਜੇ ਕੋਈ ਟ੍ਰੇਨ ਦੇ ਵਿੱਚ ਆਪਣੀ ਬੇਟੀ ਨੂੰ ਵੀ ਚੜਾਉਣ ਜਾਂਦਾ ਸੀ ਤਾਂ ਕਹਿੰਦਾ ਵੀ ਪੰਜਾਬੀ ਬੈਠਾ, ਕੋਈ ਫਿਕਰ ਨਹੀਂ। ਅੱਜ ਪੰਜਾਬੀ ਦੀ ਤਸਵੀਰ ਜਿਹੜੀ ਹੈ, ਪੰਜਾਬ ਦੀ ਜਿਹੜੀ ਤਸਵੀਰ ਹੈ, ਉਹ ਪੂਰੀ ਦੁਨੀਆ ਦੇ ਵਿੱਚ ਮਾੜੀ ਦਿੱਖ ਬਣਾਤੀ ਉਹਦੀ।
ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਫਰਵਰੀ ਵਿੱਚ ਇੱਕੇ ਪਿੰਡ 'ਚ ਪੰਜ ਮੌਤਾਂ ਨਸ਼ੇ ਕਰਕੇ ਹੋਈਆਂ।
ਬਿਲਕੁਲ।
ਉਸ ਦੇ ਬਾਰੇ ਤੁਹਾਡਾ ਕੀ ਕਹਿਣਾ?
ਭਾਈ ਗੱਲ ਇਹ ਹੈ, ਮੈਂ ਤਾਂ ਦੇਖਿਆ ਪਿੰਡਾਂ ਦੇ ਪਿੰਡ ਛੋਟੇ ਛੋਟੇ ਸਾਡੇ ਜਿਹੜੇ ਸੋਲਾਂ ਸਤਾਰਾਂ ਸਾਲ ਦੇ, ਪੰਦਰਾਂ ਸਾਲ ਦੇ ਬੱਚੇ ਨੇ, ਸਕੂਲਾਂ 'ਚ ਜਾਣ ਵਾਲੇ ਬੱਚੇ ਨੇ ਜਿਹੜੇ ਨੇ, ਉਹ ਨਸ਼ਾ ਕਰਨ ਲੱਗ ਗਏ। ਨਸ਼ਾ ਇੱਕ ਦਿਨ ਦਿਖਾ ਰਹੇ ਸੀ, ਇੱਕ ਉਹ ਉਹਦੀ ਕਰਿਆਨੇ ਦੀ ਦੁਕਾਨ ਤੇ ਦਿਖਾ ਰਹੇ ਸੀ ਨਸ਼ਾ, ਪਰਚੂਨ ਦੀ ਦੁਕਾਨ ਤੇ ਦਿਖਾ ਰਹੇ ਸੀ ਇੱਕ ਨਸ਼ਾ, ਹੈ ਮੈਡੀਕਲ ਸਟੋਰਾਂ ਦੇ ਉੱਤੇ ਨਸ਼ਾ ਵਿਕ ਰਿਹਾ, ਸਿੰਥੈਟਿਕ ਨਸ਼ਾ, ਗੋਲੀਆਂ ਹੋਰ ਇਹ ਪੁੱਠੇ ਸਿੱਧੇ, ਸਾਨੂੰ ਤਾਂ ਨਾਂ ਵੀ ਨਹੀਂ ਪਤਾ ਉਹਨਾਂ ਦੇ।
ਆ ਚੁੰਨੀ ਪਿੱਛੇ ਦੇਖੋ ਕਿੰਨਾ ਵੱਡਾ ਉੱਥੇ ਉਹ ਕਾਂਡ ਹੋਇਆ, ਲੋਕਾਂ ਨੇ ਪ੍ਰੋਟੈਸਟ ਕੀਤਾ। ਉਹ ਕਿੱਥੋਂ ਆਇਆ, ਕਿਉਂ ਬੱਚੇ ਉਹ ਮਰੇ, ਉਹਦੀ ਉਹਦੀ ਤਹਿ ਤੱਕ ਜਾਣ ਦੀ ਲੋੜ ਹੈ ਨਾ।
ਇਹਦਾ ਜ਼ਿੰਮੇਦਾਰ ਕੌਣ ਆ?
ਹੈ ਜੀ, ਇਹਦਾ ਜ਼ਿੰਮੇਵਾਰ ਮੈਂ ਤਾਂ ਕਹਾਂਗਾ ਪ੍ਰਸ਼ਾਸਨ ਹੈ ਸਭ ਤੋਂ ਵੱਡਾ।
ਇਹਦਾ ਜ਼ਿੰਮੇਦਾਰ ਕੌਣ?
ਜਦੋਂ ਕੋਈ ਬੰਦਾ ਫੜਿਆ ਜਾਂਦਾ, ਮੇਰੇ ਵਰਗੇ ਹੀ, ਚਾਹੇ ਅਸੀਂ ਪੋਲੀਟੀਕਲ ਲੋਕ ਹਾਂ, ਸਾਡੇ ਵਰਗੇ ਜਾ ਕੇ ਉਹਨਾਂ ਦੇ ਸਿਫਾਰਸ਼ਾਂ ਕਰਦੇ ਨੇ, ਅਸੀਂ ਵੀ ਵਿੱਚ ਦੋਸ਼ੀ ਹਾਂ ਯਾਰ। ਅਸੀਂ ਲੋਕ ਉਹਨਾਂ ਨੂੰ ਉਹ ਕੋਈ ਕਿਸੇ ਦਾ ਭਰਾ ਆ ਜਾਂਦਾ, ਕਦੀ ਮਾਂ ਆ ਜਾਂਦੀ, ਕਿਸੇ ਦਾ ਆਪਣਾ ਪਿਓ ਆ ਜਾਂਦਾ ਵੀ ਜੀ ਸਾਡਾ ਬੱਚਾ ਫੜ ਲਿਆ, ਨਜਾਇਜ਼ ਫੜ ਲਿਆ। ਮੈਂ ਤਾਂ ਕਹਿੰਦਾ ਵੀ ਉਹਨੂੰ ਜਿਹੜਾ ਵੀ ਇੱਕ ਵਾਰੀ ਇਸ ਦਾਇਰੇ ਚ ਆਉਂਦਾ, ਉਹਨੂੰ ਕਰੜੀ ਤੋਂ ਕਰੜੀ ਸਜ਼ਾ ਦਿਓ, ਤਾਂ ਇਹਨੂੰ ਕੰਟਰੋਲ ਕੀਤਾ ਜਾ ਸਕਦਾ, ਨਾ ਕਿ ਇਦਾਂ ਮਾੜਾ ਮੋਟਾ ਝਾੜ ਝੰਬ ਕਰਕੇ ਤੁਸੀਂ ਹੌਲੀ ਜਿਹੀ ਆਪਣਾ ਲੋਕਾਂ 'ਚ ਦਿਖਾ ਕੇ ਜਾਂ ਪ੍ਰੈਸ 'ਚ ਦਿਖਾ ਕੇ ਆਪਾਂ ਇਹਨੂੰ ਕੰਟਰੋਲ ਐ ਨਹੀਂ ਕਰਿਆ ਜਾਣਾ ਕੰਟਰੋਲ। ਜਿੰਨਾ ਚਿਰ ਸਾਨੂੰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਖਾਸ ਕਰਕੇ ਜਿੰਨਾ ਚਿਰ ਦਾ ਸਹਿਯੋਗ ਨਹੀਂ ਦਿੰਦਾ, ਓਨਾ ਚਿਰ ਤੇ ਕੋਈ ਕੰਟਰੋਲ ਨਹੀਂ ਕੀਤਾ ਜਾ ਸਕਦਾ।